ਮੇਰੇ ਮਾਲਕ ਜੀ, ਤੁਹਾਡੇ ਚਰਨਾਂ ਵਿੱਚ ਦੁਹਾਈ ਹੈ, ਆਪ ਜੀ ਕਿਰਪਾ ਕਰੋ, ਮਿਹਰ ਕਰੋ, ਸਾਨੂੰ ਭੁੱਲਿਆਂ ਨੂੰ ਆਪਣੇ ਚਰਨਾਂ ਦੇ ਨਾਲ ਜੋੜ ਲਓ ਜੀ। ਸਾਧ ਸੰਗਤ, ਜਿੱਥੇ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰ ਰਹੇ ਹਾਂ, ਹੁਕਮਨਾਮਾ ਸਾਹਿਬ, ਬਾਣੀ ਦੀ ਵਿਚਾਰ ਸਰਵਣ ਕਰ ਰਹੇ ਹਾਂ, ਉੱਥੇ ਨਾਲ ਹੀ ਕੌਮ ਦੇ ਵਿੱਚ ਬਹੁਤ ਵੱਡਾ ਅੱਜ ਮਹਾਨ ਪੁਰਬ ਹੈ। ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਵੀ ਹੈ। ਦੂਸਰੇ ਸਤਿਗੁਰੂ ਨਾਨਕ ਨਿਰਮਲ ਪੰਥ ਦੇ ਸਾਧ ਸੰਗਤ ਦੂਸਰੇ ਸਤਿਗੁਰੂ ਅਗਵਾਈ ਕਰਨ ਵਾਲੇ ਪਾਤਸ਼ਾਹ ਬਾਬਾ ਲਹਿਣਾ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆਏ ਸਨ ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਬਰ ਸੰਤੋਖ ਦੇ ਕਰਕੇ, ਨਾਮ ਦੀ ਦਾਤ ਦੇ ਕਰਕੇ ਬਹੁਤ ਵੱਡੇ ਬਣਾ ਦਿੱਤਾ ਤੇ ਆਪਣੇ ਅੰਗ ਹੀ ਬਣਾ ਲਿਆ ਜੀ ਉਹਨਾਂ ਨੂੰ। ਆਇਆ ਲਹਿਣਾ, ਬਣ ਗਿਆ ਅੰਗਦ। ਅੱਜ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੈ। 1504 ਈਸਵੀ ਨੂੰ ਮੱਤੇ ਦੀ ਸਰਾਂ ਵਿਖੇ ਸਾਧ ਸੰਗਤ ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਬਾਬਾ ਫੇਰੂ ਮੱਲ ਜੀ, ਮਾਤਾ ਰਾਮੋ ਜੀ, ਸੋ ਇਸ ਮਹਾਨ ਸਾਧ ਸੰਗਤ ਮਹਾਂਪੁਰਖ ਦਾ, ਗੁਰੂ ਸਾਹਿਬ ਪਾਤਸ਼ਾਹ ਜੀ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਜਦੋਂ ਆਪਾਂ ਰਾਗੀ ਸਾਹਿਬਾਨਾਂ ਜੀ ਪਾਸੋਂ ਕੀਰਤਨ ਸਰਵਣ ਕਰ ਰਹੇ ਸਾਂ, ਸਾਧ ਸੰਗਤ ਬੜੀਆਂ ਮੁਬਾਰਕ ਵਿਚਾਰਾਂ ਮਹਾਰਾਜ ਜੀ ਨੇ ਉਸ ਪਾਵਨ ਬਾਣੀ ਅੰਦਰ ਸਾਨੂੰ ਬਖਸ਼ਿਸ਼ ਕੀਤੀਆਂ ਨੇ। ਇੱਕ ਥਾਂ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੰਤੋਖ ਦੀ ਗੱਲ ਕੀਤੀ ਹੈ ਵੀ ਜਿਹੜਾ ਸੰਤੋਖੀ ਬੰਦਾ ਹੁੰਦਾ ਉਹੀ ਸੇਵਾ ਕਰ ਸਕਦਾ ਹੈ, ਸੰਤੋਖੀ ਬੰਦਾ ਹੀ ਬਾਣੀ ਪੜ੍ਹ ਸਕਦਾ ਹੈ, ਗੁਰੂ ਦੇ ਹੁਕਮਾਂ ਨੂੰ ਮੰਨ ਸਕਦਾ ਹੈ। ਤੇ ਜੇ ਅੰਦਰ ਸੰਤੋਖ ਨਹੀਂ ਹੈਗਾ, ਬਿਨਾਂ ਸੰਤੋਖ ਨਹੀਂ ਕੌਊ ਰਾਜੈ, ਸੁਖਮਨੀ ਸਾਹਿਬ ਦੀ ਪਾਵਨ ਬਾਣੀ ਹੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਵੀ ਜੇ ਅੰਦਰ ਬੰਦੇ ਦੇ ਸੰਤੋਖ ਨਹੀਂ ਨਾ ਹੈਗਾ, ਉਹ ਬੰਦਾ ਕਦੇ ਰੱਜ ਨਹੀਂ ਸਕਦਾ ਜੀ। ਵੀ ਭਾਵੇਂ ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪੁਰੀਆਂ ਦੀਆਂ ਪੰਡਾਂ, ਪਦਾਰਥਾਂ ਦੀਆਂ ਪੰਡਾਂ ਲਿਆਣ ਕਰਕੇ ਮਹਾਰਾਜ ਕਹਿੰਦੇ ਰੱਖ ਦਿੱਤੀਆਂ ਜਾਣ, ਬੇਸੰਤੋਖੇ ਬੰਦੇ ਕਦੇ ਰੱਜਦੇ ਨਹੀਂ ਹੁੰਦੇ ਜੀ। ਮਹਾਰਾਜ ਕਹਿੰਦੇ ਭਾਵੇਂ ਪੁਰੀਆਂ ਦੀਆਂ ਪੰਡਾਂ ਲਿਆਣ ਕਰਕੇ ਰੱਖ ਦਿਓ ਜੀ ਪਦਾਰਥਾਂ ਦੀਆਂ, ਉਹ ਮਨੁੱਖ ਕਦੇ ਰੱਜਦੇ ਨਹੀਂ। ਜੇ ਬੰਨਾ ਪੁਰੀਆਂ ਭਾਰ, ਜੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੱਡੀਆਂ ਵੱਡੀਆਂ ਪਦਾਰਥਾਂ ਦੀਆਂ ਪੰਡਾਂ ਵੀ ਐਸੇ ਬੰਦਿਆਂ ਦੇ ਸਾਹਮਣੇ ਰੱਖ ਦਿਓ ਨਾ, ਉਹ ਬੰਦੇ ਕਦੇ ਰੱਜਣਗੇ ਨਹੀਂ, ਉਹਨਾਂ ਦੀ ਨੀਤ ਕਦੇ ਰੱਜਦੀ ਨਹੀਂ ਹੈਗੀ ਜੀ। ਉਹੀ ਸ਼ਬਦ ਆਸਾ ਜੀ ਦੀ ਵਾਰ ਅੰਦਰ ਆਪਾਂ ਸਰਵਣ ਕੀਤਾ ਹੈ, ਸੇਵ ਕੀਤੀ ਸੰਤੋਖਈ, ਵੀ ਸੰਤੋਖੀ ਬੰਦਿਆਂ ਨੇ ਸੇਵਾ ਕਰਨੀ ਹੁੰਦੀ ਹੈ ਜੀ। ਜਿਹੜਾ ਬੰਦਾ ਸੰਤੋਖ ਵਾਲਾ ਹੋਊਗਾ ਨਾ ਸਾਧ ਸੰਗਤ, ਮੰਨ ਲਓ ਕਿ ਲੰਗਰ ਦੇ ਵਿੱਚ ਕੁਝ ਵਰਤਾ ਰਿਹਾ ਜੀ ਹੈਗਾ, ਉਹਨੂੰ ਕੁਝ ਸੇਵਾ ਮਿਲ ਗਈ ਹੈ ਜੀ, ਤੇ ਮੰਨ ਲਓ ਕਿ ਕੋਈ ਚੀਜ਼ ਨਾ ਖਤਮ ਹੋਣ ਵਾਲੀ ਥੋੜ੍ਹੀ ਜਿਹੀ ਉਹਦੇ ਪਾਸ, ਤੇ ਸੰਗਤ ਅਜੇ ਕਾਫੀ, ਮੰਨ ਲਓ 10-15 ਬੰਦੇ ਬੈਠੇ ਆ, ਪਰ ਉਹਦੇ ਕੋਲ ਸਾਧ ਸੰਗਤ ਸਮਾਨ ਥੋੜ੍ਹਾ ਹੀ ਆ।
ਉਹ ਬੰਦਾ ਜਿਹੜਾ ਸੰਤੋਖ ਵਾਲਾ ਬੰਦਾ ਹੋਊਗਾ ਨਾ, ਪਹਿਲਾਂ ਸੰਗਤ ਵੱਲ ਵੇਖੇਗਾ ਵੀ ਸੰਗਤ ਨੇ ਛਕ ਲਿਆ ਕਿ ਨਹੀਂ ਛਕ ਲਿਆ ਜੀ। ਉਹ ਜਿੱਦਾਂ ਵੀ ਹੋਵੇ, ਉਹ ਸੰਗਤ ਵਿੱਚ ਪੂਰਾ ਕਰ ਦਿੰਦਾ, ਭਾਵੇਂ ਥੋੜ੍ਹਾ ਥੋੜ੍ਹਾ ਕਰਕੇ ਦੇਵੇ, ਉਹ ਪੂਰਾ ਕਰ ਦਿੰਦਾ। ਪਰ ਬਿਨਾਂ ਸੰਤੋਖ ਵਾਲੇ ਬੰਦੇ ਜਿਹੜੇ ਪਹਿਲਾਂ ਆਪਣਾ ਡੋਲੂ ਭਰਦੇ ਆ ਵੀ ਸੰਗਤ ਭਾਵੇਂ ਕੋਈ ਛਕੇ ਚਾਹੇ ਨਾ ਛਕੇ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ, ਪਹਿਲਾਂ ਕੜਾਹ ਪ੍ਰਸ਼ਾਦ ਦਾ ਮੇਰਾ ਡੋਲੂ ਚੰਗੀ ਤਰ੍ਹਾਂ ਭਰ ਜਾਣਾ ਚਾਹੀਦਾ ਹੈ ਜੀ। ਸੇਵਾ ਵਾਲੇ ਬੰਦੇ, ਸੰਤੋਖ ਵਾਲੇ ਬੰਦੇ ਜਿਹੜੇ ਹੁੰਦੇ ਆ ਨਾ ਜੀ, ਮਹਾਰਾਜ ਕਹਿੰਦੇ ਉਹੀ ਰੱਬ ਦੇ ਦਰ ਤੇ ਪ੍ਰਵਾਨ ਹੁੰਦੇ ਆ ਜੀ। ਆਮ ਕਰਕੇ ਤੁਸੀਂ ਦੇਖੋ, ਮਾਂ ਜਦੋਂ ਬੱਚਿਆਂ ਨੂੰ ਵੰਡ ਵਰਤ ਕਰਕੇ ਪਰਿਵਾਰ ਨੂੰ ਦਿੰਦੀ, ਉਹਦੇ ਵਾਸਤੇ ਕਈ ਵਾਰ ਕੁਝ ਬਚਦਾ ਹੀ ਨਹੀਂ ਹੁੰਦਾ ਜੀ। ਉਹਨੇ ਬੱਚਿਆਂ ਨੂੰ ਸਾਰਾ ਕੁਝ ਵੰਡ ਕਰਕੇ ਦੇ ਦਿੱਤਾ, ਪਰਿਵਾਰ ਨੂੰ ਵੰਡ। ਕਈ ਵਾਰ ਐਸੇ ਵੀ ਦਿਨ ਆ ਜਾਂਦੇ ਆ ਮਾਂ ਦੀ ਜ਼ਿੰਦਗੀ ਅੰਦਰ, ਉਹਨੂੰ ਸਾਥ ਸੁੱਕੀ ਹੀ ਰੋਟੀ ਖਾਣੀ ਪੈ ਜਾਂਦੀ ਆ, ਪਰ ਆਪਣੇ ਬੱਚਿਆਂ ਨੂੰ ਵੰਡ ਵਰਤ ਕਰਕੇ ਦੇ ਦਿੰਦੀ ਹੈ ਸਾਰਿਆਂ ਨੂੰ। ਉਹ ਸਾਰਿਆਂ ਨੂੰ ਵੰਡ ਵਰਤ ਕੇ ਦੇ ਦਿੱਤਾ ਜੀ। ਥੋੜ੍ਹਾ ਜਿਹਾ ਉਹਨੇ ਆਪਣੇ ਵਾਸਤੇ ਰੱਖ ਲਿਆ, ਕੋਈ ਸਬਜ਼ੀ ਭਾਜੀ, ਕੋਈ ਦਾਲ। ਪਰ ਬੱਚੇ ਨੇ ਫਿਰ ਮੰਗ ਕਰ ਲਈ ਵੀ ਹੋਰ ਹੈਗਾ, ਤੇ ਮਾਂ ਕਹਿੰਦੀ, ਉਹ ਆਪਣਾ ਹਿੱਸਾ ਵੀ ਮਾਂ ਜਿਹੜੀ ਆ ਨਾ, ਉਹ ਆਪਣੇ ਬੱਚੇ ਨੂੰ ਦੇ ਦਿੰਦੀ ਆ। ਤੇ ਬੱਚੇ ਜਦੋਂ ਪੁੱਛਦੇ, ਮਾਂ ਤੂੰ ਛਕ ਲਿਆ? ਉਹ ਕਹਿੰਦੀ, ਹਾਂ ਪੁੱਤ, ਮੈਂ ਛਕ ਲਿਆ। ਆਹ ਸੰਤੋਖ ਦੀਆਂ ਗੱਲਾਂ ਹੁੰਦੀਆਂ ਸਾਰੀਆਂ ਜੀ। ਸੰਤੋਖੀ ਬੰਦੇ ਜਿਹੜੇ ਹੁੰਦੇ ਨਾ, ਉਹ ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਆ। ਬੇਸੰਤੋਖੇ ਬੰਦੇ ਤੇ ਭਰਾਵਾਂ ਨੂੰ ਵੀ ਨਹੀਂ ਸਾਥ ਛੱਡਦੇ ਹੈਗੇ ਜੀ। ਉਹ ਤੇ ਪਰਿਵਾਰਾਂ ਨੂੰ ਤਾਰ-ਤਾਰ ਕਰਕੇ ਰੱਖ ਦਿੰਦੇ ਆ ਜਿੱਥੇ ਸੰਤੋਖ ਨਹੀਂ ਹੈਗਾ ਜੀ। ਇਸੇ ਕਰਕੇ ਮਹਾਰਾਜ ਨੇ ਕਿਹਾ ਨਾ, ਬਿਨਾਂ ਸੰਤੋਖ ਨਹੀਂ ਕੋ ਰਾਜੈ। ਸੰਤੋਖ ਦੇ ਨਾਲ ਬੰਦਾ ਰੱਜਦਾ ਜੀ। ਜਿੱਥੇ ਸੰਤੋਖ ਆ ਗਿਆ, ਉੱਥੇ ਥੋੜ੍ਹੇ ਵਿੱਚ ਵੀ ਸੁੱਖ ਬਹੁਤ ਜ਼ਿਆਦਾ ਹੋ ਜਾਂਦਾ ਹੈ। ਜਿੱਥੇ ਸੰਤੋਖ ਨਹੀਂ ਹੈਗਾ, ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਵੇਂ ਪੁਰੀਆਂ ਦੀਆਂ ਪੰਡਾਂ ਲਿਆਣ ਕਰਕੇ ਬੰਦਿਆਂ ਨੂੰ ਦੇ ਦਿਓ, ਪਦਾਰਥਾਂ ਦੀਆਂ ਪੰਡਾਂ ਸਾਹਮਣੇ ਰੱਖ ਦਿਓ, ਉਹ ਬੰਦੇ ਕਦੀ ਰੱਜਣਗੇ ਨਹੀਂ ਹੈ। ਤ੍ਰਿਸ਼ਨਾ ਦੀ ਅੱਗ ਦੇ ਵਿੱਚ ਸਦਾ ਉਹ ਮਨੁੱਖ ਸੜਨਗੇ ਜੀ। ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬ੍ਰਿਥੇ ਸਭ ਕਾਜੈ। ਨਾਮ ਰੰਗ ਸਰਬ ਸੁਖ ਹੋਏ, ਬੜਭਾਗੀ ਕਿਸੈ ਪ੍ਰਾਪਤ ਹੋਏ। ਮਹਾਰਾਜ ਕਹਿੰਦੇ ਜਿੱਥੇ ਨਾਮ ਦਾ ਰੰਗ ਚੜ੍ਹ ਜਾਂਦਾ ਨਾ ਜੀ, ਉੱਥੇ ਸਾਰੇ ਸੁੱਖ ਆ ਜਾਂਦੇ ਆ, ਉੱਥੇ ਸੰਤੋਖ ਆ ਜਾਂਦਾ ਤੇ ਸੰਤੋਖ ਸਾਰੇ ਸੁੱਖਾਂ ਦੀ ਮਾਂ ਮੰਨੀ ਜਾਂਦਾ ਹੈ ਜੀ। ਵੀ ਜਿੱਥੇ ਸੰਤੋਖ ਆ ਗਿਆ, ਉੱਥੇ ਸੁੱਖ ਹੀ ਸੁੱਖ ਹੁੰਦੇ ਆ। ਇਸੇ ਕਰਕੇ ਸਤਿਗੁਰੂ ਗੁਰੂ ਮਹਾਰਾਜ ਜੀ ਨੇ ਆਸਾ ਜੀ ਦੀ ਵਾਰ ਦੇ ਪਾਵਨ ਬਚਨ ਸਾਨੂੰ ਬਖਸ਼ਿਸ਼ ਕੀਤੇ। ਸੇਵ ਕੀਤੀ ਸੰਤੋਖੀ ਜਿਨੀ ਸੱਚੋ ਸੱਚ ਧਿਆਇਆ। ਮਹਾਰਾਜ ਕਹਿੰਦੇ ਜਿਹੜੇ ਸੰਤੋਖੀ ਬੰਦੇ, ਉਹਨਾਂ ਦੇ ਪੈਰ ਕਦੇ ਮੰਦੇ ਪਾਸੇ ਵੀ ਨਹੀਂ ਜਾਂਦੇ ਹੈਗੇ ਜੀ। ਫਿਰ ਉਹਨੀ ਮੰਦੇ ਪੈਰ ਨਾ ਰੱਖਿਓ, ਕਰ ਸੋ ਕ੍ਰਿਤ ਧਰਮ ਕਮਾਇਆ। ਉਹਨੇ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ।